ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਵਾ ਅਟਾਰੀ ਹਲਕੇ ਤੋਂ ਦੇਖ ਰਹੇ ਜੇ ਕਿ ਐਸਪੀ ਦਿਹਾਤੀ ਨੇ ਮਾਝੇ ਦੇ ਵਿੱਚ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਇੱਕ ਸਮਗਲਰ ਗੁਰਪ੍ਰੀਤ ਸਿੰਘ, ਜੋ ਕਿ ਜੰਮੂ ਜੇਲ੍ਹ ਦੇ ਵਿੱਚ ਫੜੇ ਹੋਏ ਨੇ, ਤੇ ਉਹਨਾਂ ਦੀਆਂ ਤਾਰਾਂ ਜਿਹੜੀਆਂ ਵਾ ਪਾਕਿਸਤਾਨ ਦੇ ਨਾਲ ਜੁੜੀਆਂ ਸੀ ਤੇ ਕਰੋੜਾਂ ਹੀ ਰੁਪਈਆਂ ਦੀ ਕੋਠੀ ਜਿਹੜੀ ਆ ਅੱਜ ਅੰਮ੍ਰਿਤਸਰ ਦਿਹਾਤੀ ਵੱਲੋਂ ਢਹਿ ਢੇਰੀ ਕੀਤੀ ਜਾ ਰਹੀ ਆ। ਆਪ ਲਾਈਵ ਤਸਵੀਰਾਂ ਜਿਹੜੀਆਂ ਵਾ ਦੇਖ ਸਕਦੇ ਜੇ ਕਿ ਬੜਾ ਹੀ ਵੱਡਾ ਉਪਰਾਲਾ ਏ ਕਿ ਕਰੋੜਾਂ ਹੀ ਰੁਪਈਆਂ ਦੀ ਕੋਠੀ ਜਿਹੜੀ ਆ ਉਹ ਢਾਈ ਜਾ ਰਹੀ ਆ।
ਪੰਡਿਤ ਜੀ।
ਕਰੋੜਾਂ ਦੀ ਕੋਠੀ ਜਿਹੜੀ ਆ ਤੁਹਾਡੇ ਸਾਹਮਣੇ ਵੇਖੋ ਢਹਿ ਢੇਰੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਪੁਲਿਸ ਪ੍ਰਸ਼ਾਸਨ ਦਿਹਾਤੀ ਜਿਹੜਾ ਵਾ ਉਹ ਬਿਲਕੁਲ ਹੁਣ ਇਹਨਾਂ ਗੈਂਗਸਟਰਾਂ ਦੇ ਬਰਖਲਾਫ, ਸਮਗਲਰਾਂ ਦੇ ਬਰਖਲਾਫ ਜਿਹੜਾ ਐਕਟਿਵ ਆ ਤੇ ਕਰੋੜਾਂ ਰੁਪਈਆਂ ਦੀ ਕੋਠੀ ਜਿਹੜੀ ਆ ਤੁਸੀਂ ਲਾਈਵ ਤਸਵੀਰਾਂ ਵੇਖ ਸਕਦੇ ਜੇ ਕਿ ਢਹਿ ਢੇਰੀ ਹੋ ਰਹੀ ਆ। ਜਿੰਨੇ ਹਲਕਾ ਅਟਾਰੀ, ਜ਼ਿਲ੍ਹਾ ਅੰਮ੍ਰਿਤਸਰ ਰਠੌਰ ਦੇ ਪਿੰਡ ਦੇ ਵਿੱਚ ਇੱਕ ਨਾਮੀ ਸਮਗਲਰ ਜੋ ਕਿ ਜੰਮੂ ਜੇਲ੍ਹ ਦੇ ਵਿੱਚ ਬੰਦ ਹੈ, ਉਸ ਦੀ ਕੋਠੀ ਜਿਹੜੀ ਆ ਕਰੋੜਾਂ ਰੁਪਈਆਂ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਬੜੀ ਮੁਸਤੈਦੀ ਦੇ ਨਾਲ ਇਹ ਜਿਹੜੀ ਆ ਢਹਿ ਢੇਰੀ ਕੀਤੀ ਜਾ ਰਹੀ ਆ। ਇਹ ਅੰਮ੍ਰਿਤਸਰ ਪੁਲਿਸ ਦਿਹਾਤੀ ਦੀ ਜਿਹੜੀ ਆ ਬਹੁਤ ਹੀ ਵੱਡੀ ਕਾਮਯਾਬੀ ਆ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਅਹਿਮ ਭੂਮਿਕਾ ਜਿਹੜੀ ਆ ਅੱਜ ਦਿਹਾਤੀ ਪੁਲਿਸ ਜਿਹੜੀ ਆ ਉਹ ਨਿਭਾ ਰਹੀ ਆ। ਤੇ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਜੇ ਕਿ ਕਿਸ ਤਰ੍ਹਾਂ ਕਰੋੜਾਂ ਦੀ ਕੋਠੀ ਜਿਹੜੀ ਬਣੀ ਸੀ ਉਹ ਪੀਲੇ ਪੰਜੇ ਦੇ ਨਾਲ ਢਹਿ ਢੇਰੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੁਸੀਂ ਆਪਣੇ ਲਾਈਵ ਤਸਵੀਰਾਂ ਜਿਹੜੀਆਂ ਵਾ ਦੇਖ ਸਕਦੇ ਜੇ। ਪੰਜਾਬ ਪੁਲਿਸ ਜਿਹੜੀ ਆ ਪੂਰੀ ਮੁਸਤੈਦੀ ਦੇ ਨਾਲ ਜਿਹੜੀ ਆ ਇਸ ਕੰਮ ਨੂੰ ਅੰਜਾਮ ਦੇ ਰਹੀ ਆ। ਇਸ ਦੇ ਵਿੱਚ ਜਿਹੜੇ ਪਿੰਡ ਦੇ ਮੋਹਤਬਾਰ ਹਨ ਉਹ ਵੀ ਇੱਥੇ ਮੌਜੂਦ ਹਨ ਕਿ ਅੰਮ੍ਰਿਤਸਰ ਦੇ ਵਿੱਚ ਰਠੌਰ ਪਿੰਡ ਦੇ ਵਿੱਚ ਇੱਕ ਕਰੋੜਾਂ ਰੁਪਈਆਂ ਦੀ ਕੋਠੀ ਜਿਹੜੀ ਆ ਸਮਗਲਰ ਦੀ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਢਹਿ ਢੇਰੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੁਸੀਂ ਵੇਖ ਸਕਦੇ ਜੇ ਕਿ ਪੰਜਾਬ ਪੁਲਿਸ ਦਿਹਾਤੀ ਦਾ ਜਿਹੜਾ ਵਾ ਬਹੁਤ ਹੀ ਵੱਡਾ ਇੱਕ ਉਪਰਾਲਾ ਹੈ। ਵੇਖ ਸਕਦੇ ਜੇ ਲਾਈਵ ਤਸਵੀਰਾਂ ਕਿ ਹਾਂਜੀ ਜੀ ਸਰ।
ਸਾਡੇ ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਕੰਮ ਕਰਦਿਆਂ ਹੋਇਆਂ ਸਾਡੀਆਂ ਬਾਰਡਰ ਰੇਂਜ ਟੀਮ ਦੀਆਂ ਸ਼੍ਰੀ ਸੰਦੀਪ ਗੋਇਲ ਜੀ, ਸਾਡੇ ਡੀਆਈਜੀ ਸਾਹਿਬ ਦੇ ਅਗਵਾਈ ਵਿੱਚ ਵੱਖ-ਵੱਖ ਟੀਮਾਂ ਵੰਡੀ ਬਣੀਆਂ ਹੋਈਆਂ ਨੇ।
ਇਹ ਟੀਮਾਂ ਬਣੀਆਂ ਨੇ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ, ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਕਾਰਵਾਈ ਕਰਨ ਵਾਸਤੇ ਚੱਲਿਆ ਗਿਆ। ਇਹਦੇ 'ਚ ਤੁਹਾਨੂੰ ਪਤਾ ਹੋਏਗਾ ਕਿ ਬੜੀ ਦੇਰ ਤੋਂ ਜਿਹੜਾ ਸਾਡਾ ਅੰਮ੍ਰਿਤਸਰ ਦਿਹਾਤੀ ਪੁਲਿਸ, ਪੰਜਾਬ ਪੁਲਿਸ, ਜਿਹੜੇ ਇਹ ਨਸ਼ਾ ਤਸਕਰ ਨੇ, ਇਹ ਜਿਹੜੇ ਇਹ ਕਾਲੀਆਂ ਕਰਤੂਤਾਂ ਕਰਕੇ, ਕਾਲੀਆਂ ਕਮਾਈਆਂ ਕਰਕੇ ਲੋਕਾਂ ਦੇ ਬੱਚਿਆਂ ਨੂੰ ਇਹ ਗੁੰਮਰਾਹ ਕਰਦਿਆਂ ਹੋਇਆਂ ਉਹਨਾਂ ਨੂੰ ਨਸ਼ੇ ਦੇ ਦਲਦਲ 'ਚ ਫਸਾ ਕੇ ਆਪ ਆਪਣੇ ਮਹਿਲ ਬਣਾਉਂਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਵੀ ਉਹ 'ਚ ਮੋਹਰੀ ਹੈ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜਾ ਜਿਹੜੀ ਹੈਗੀ ਹੈ ਨਜਾਇਜ਼ ਕਬਜ਼ੇ ਦੀ ਜ਼ਮੀਨ ਤੇ ਇੱਕ ਇਹ ਨਸ਼ਾ ਸਮਗਲਰ, ਨਸ਼ਾ ਤਸਕਰ ਵੱਡਾ ਜਿਹੜਾ ਮਗਰਮੱਛ ਹੈ, ਗੁਰਪ੍ਰੀਤ ਸਿੰਘ ਏਲੀਆਸ ਬਿੱਲਾ, ਪਿੰਡ ਜਠੌਲ, ਥਾਣਾ ਘਰਿੰਡਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ, ਬਿਲਕੁਲ ਤਰਨਤਾਰਨ ਦੇ ਨਾਲ ਸਟਿਆ ਹੋਇਆ ਇਹ ਪਿੰਡ ਹੈ। ਇੱਥੇ ਇਹਨੇ ਗੁਰਪ੍ਰੀਤ ਦੇ ਖਿਲਾਫ ਛੇ ਮੁਕੱਦਮੇ ਆਲਰੇਡੀ ਦਰਜ ਨੇ। ਇਹਦੇ ਜਿਹੜੇ ਮੁਕੱਦਮੇ ਨੇ, ਇੱਕ ਉਹਨਾਂ ਚੋਂ ਹੈਗਾ ਜਿਹੜਾ ਅਫੀਸ਼ੀਅਲ ਸੀਕ੍ਰੇਟ ਐਕਟ ਦਾ ਵੀ, ਵੀ ਇਹ ਜਸੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ ਤੇ ਆਈਐਸਆਈ ਦਾ ਏਜੰਟ ਵੀ ਹੈਗਾ। ਤੇ ਜਿਹੜਾ ਰੀਸੈਂਟ ਇਹਦੇ ਤੇ ਮੁਕੱਦਮਾ ਹੈਗਾ, ਉਹ ਇਹ ਛੱਤੀ ਕਿਲੋ ਹੈਰੋਇਨ ਜਿਹੜੀ ਹੈ ਇਹ ਪਾਕਿਸਤਾਨ ਦੇ ਸਮਗਲਰਾਂ ਤੋਂ ਮੰਗਾ ਕੇ ਬੀਐਸਐਫ ਵੱਲੋਂ ਕਾਰਵਾਈ ਕੀਤੀ ਗਈ ਜੰਮੂ ਵਿਖੇ, ਜਿੱਥੇ ਤਿੰਨ ਜਿਹੜੇ ਹੈਗੇ ਆ ਜਿਹੜੇ ਪਾਕਿਸਤਾਨ ਨਾਗਰਿਕ ਉਹ ਮਾਰੇ ਵੀ ਗਏ ਸੀਗੇ। ਇਹ ਹੁਣ ਇਸ ਟਾਈਮ ਜੰਮੂ ਜੇਲ੍ਹ 'ਚ ਬੰਦ ਹੈ। ਤਾਂ ਇਹਨੇ ਆਪਣੀ ਜਿਹੜੀ ਕਾਲੀ ਕਮਾਈ ਕਰਦਿਆਂ ਹੋਇਆਂ ਲਗਭਗ ਡੇਢ ਤੋਂ ਦੋ ਕਰੋੜ ਦੀ ਇਹ ਜਿਹੜੀ ਕਰਕੇ ਪੈਸਾ ਲਾ ਕੇ ਆਪਣਾ ਇਹ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਡੋਬ ਕੇ। ਉਹਦੇ ਖਿਲਾਫ ਪੰਜਾਬ ਸਰਕਾਰ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਪੁਲਿਸ ਦੀ ਜਿਹੜੀ ਹੈਲਪ ਦੀ ਹੈ ਮੰਗੀ ਗਈ ਸੀਗੀ ਤੇ ਉਹਦੇ ਖਿਲਾਫ ਅੱਜ ਅਸੀਂ ਕਾਰਵਾਈ ਕਰਦੇ ਹੋਏ ਆ ਪਿੰਡ ਜਠੌਲ ਵਿਖੇ ਆਏ ਆ। ਇਹ ਜਿਹੜਾ ਨਜਾਇਜ਼ ਕਬਜ਼ਾ ਹੈਗਾ ਸਰਕਾਰੀ ਜ਼ਮੀਨ ਤੇ, ਉਹ ਛੁਡਾਇਆ ਜਾ ਰਿਹਾ ਜੀ।
ਇਹ ਸਰ ਹਜੇ ਜੇਲ੍ਹ 'ਚ ਹੈ ਕਿ ਬਾਹਰ ਹੈ ਜੀ?
Sir, total F I R ਕਿੰਨੀਆਂ ਇਸ ਦੇ ਖਿਲਾਫ?
ਇਹ ਅਜੇ ਜੇਲ੍ਹ 'ਚ ਹੀ ਹੈ। ਇਹਦੇ ਖਿਲਾਫ ਛੇ ਮੁਕੱਦਮੇ ਆਲਰੇਡੀ ਰਜਿਸਟਰਡ ਨੇ ਵੱਖ-ਵੱਖ ਧਾਰਾਵਾਂ ਦੇ, ਜਿਹਦੇ ਚੋਂ ਐਨਡੀਪੀਐਸ ਐਕਟ ਵੀ, ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਵੀ ਨੇ ਤੇ ਅਫੀਸ਼ੀਅਲ ਸੀਕ੍ਰੇਟਸ ਐਕਟ ਵੀ। ਇਹ ਜਸੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ, ਉਹ ਵਾਲਾ ਮੁਕੱਦਮਾ ਵੀ ਇਹਦੇ ਖਿਲਾਫ ਦਰਜ ਹੈ।
ਸਰ,
ਕਿਹੜੀ ਜੇਲ੍ਹ 'ਚ ਬੰਦ
ਜੰਮੂ ਸਰ,
ਕਰ
ਹੈ ਜੀ?
ਜੰਮੂ ਕਿੱਥੇ ਗਿਆ?
ਰਿਹਾ ਸੀਗਾ ਜੀ?
ਜੰਮੂ ਜੇਲ੍ਹ 'ਚ ਬੰਦ ਹੈ।
ਜੰਮੂ ਕਿਸ ਪਾਸੇ ਗਿਆ ਸੀਗਾ ਇਹ ਜੰਮੂ?
ਇਹ ਇਹ ਜੰਮੂ ਦੇ ਬਾਰਡਰ ਦੇ ਨੇੜੇ ਤੋਂ ਛੱਤੀ ਪੈਕੇਟ ਹੈਰੋਇਨ ਜਿਹੜੇ ਹੈਗੇ ਆ ਇਹਦੇ ਕੋਲ ਤੋਂ ਬਰਾਮਦ ਹੋਏ ਸੀ। ਇੱਕ ਪਾਈਪ ਬਰਾਮਦ ਹੋਈ ਸੀ ਜਿਹਦੇ 'ਚ ਤਿੰਨ ਪਾਕਿਸਤਾਨੀ ਨਾਗਰਿਕ ਵੀ ਮਾਰੇ ਗਏ ਸੀ।
ਪੈਡਲਰ ਹੀ ਸੀਗੇ ਸਰ ਕਿ ਪੈਡਲਰ ਹੀ ਹੋਣਗੇ ਨਾ ਜਿੰਨਾ ਕੋਲ ਜਿਹੜੇ ਮਾਰੇ ਗਏ?
ਜਿਹੜੇ ਪਾਕਿਸਤਾਨੀ ਨਾਗਰਿਕ ਮਾਰੇ ਗਏ ਆ, ਉਹਨਾਂ ਦੀ ਪਛਾਣ ਹਜੇ ਨਹੀਂ ਕੀਤੀ ਗਈ ਹੈ। ਬਾਕੀ ਉਹ ਕਿਉਂਕਿ ਪਾਕਿਸਤਾਨ ਦੇ ਨਾਗਰਿਕ ਉਹ ਮੰਨਦੇ ਵੀ ਨਹੀਂ ਹੈਗੇ ਕਿ ਸਾਡੇ ਸੀਗੇ।
ਸਰ, ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਜੀ?
ਸਰ, ਇਹ ਕਾਫੀ
ਇਹ ਬਹੁਤ ਬੜੀ ਦੇਰ ਤੋਂ ਕੰਮ ਕਰ ਰਹੇ ਜੀ। ਪਹਿਲਾ ਮੁਕੱਦਮਾ ਇਹਦੇ ਤੇ ਦੋ ਹਜ਼ਾਰ ਵੀਹ ਚ ਜਿਹੜਾ ਹੈਗਾ ਰਜਿਸਟਰ ਹੋਇਆ ਸੀਗਾ। ਲਗਭਗ ਪੰਜ ਤੋਂ ਛੇ ਸਾਲ ਹੋ ਗਏ ਨੇ ਇਹਨੂੰ ਇਸੇ ਕਾਲੀਆਂ ਕਰਤੂਤਾਂ ਕਰਦੇ ਨੂੰ।
ਸਰ, ਇਹ ਇਕੱਲਾ ਹੀ ਕੰਮ ਕਰਦਾ ਸੀ, ਪਰਿਵਾਰ ਤੋਂ ਹੋਰ ਵੀ ਕੋਈ ਸੀਗਾ ਜੀ?
ਜਾਂ ਕਿਸੇ ਹੋਰ ਦੇ ਖਿਲਾਫ ਐਫ I R?
ਇਹਦੇ ਖਿਲਾਫ ਐਫ ਆਈ ਆਰ ਰਜਿਸਟਰਡ ਨੇ। ਬਾਕੀ ਜਿਹੜੇ ਇਹਦੇ ਭਾਈਵਾਲ ਨੇ, ਸਾਥੀ ਨੇ, ਉਹਨਾਂ ਦੇ ਖਿਲਾਫ ਵੀ ਵੱਖ-ਵੱਖ ਮੁਕੱਦਮੇ ਰਜਿਸਟਰਡ ਨੇ, ਪਿੰਡ 'ਚ ਵੀ ਤੇ ਬਾਕੀ ਵੀ ਆਸੇ-ਪਾਸੇ ਦੇ ਇਲਾਕੇ।
ਸਰ, ਆਸ-ਪਾਸ ਦੇ ਜਿਹੜੇ ਘਰ ਨੇ ਉਹਨਾਂ ਤੋਂ ਦੇਖ ਕੇ, ਜਿਸ ਤਰ੍ਹਾਂ ਜਿਸ ਲੋਕੈਲਿਟੀ 'ਚ ਘਰ ਆ, ਆਸ-ਪਾਸ ਦੇ ਘਰ ਤੁਸੀਂ ਦੇਖ ਸਕਦੇ ਕਿ ਜਿਹੜੇ ਆਪਣਾ ਦ- ਦਿਹਾੜੀ ਟੱਪਾ ਕਰਕੇ ਜਾਂ ਮਿਹਨਤ ਮਜ਼ਦੂਰੀ ਕਰਕੇ ਹੁੰਦੇ, ਇਹਨੇ ਵਿੱਚ ਇਹ ਮਹਿਲ ਪਾ ਲਿਆ। ਤੁਹਾਡੀ ਤਾਂ ਨਿਗਾਹ ਗਈ ਇਸ ਦੇ ਵੱਲ ਜਾਂ ਅ, ਤੁਹਾਡੇ ਕੋਲ ਇਨਫੋਰਮੇਸ਼ਨ ਸੀ ਕਿ ਲਗਾਤਾਰ ਕੰਮ ਕਰ ਰਿਹਾ ਸੀ ਇਹ?
ਜੀ ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਵਚਨਬੱਧ ਹੈ ਜੀ। ਇਦਾਂ ਦੇ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਆਮ ਲੋਕਾਂ ਨੂੰ ਜਿਹੜੇ ਹੈਗੇ ਹੈ ਗੁੰਮਰਾਹ ਕਰਕੇ, ਸਾਡੇ ਯੂਥ ਨੂੰ ਗੁੰਮਰਾਹ ਕਰਕੇ, ਉਹਨਾਂ ਨੂੰ ਨਸ਼ੇ ਦੇ ਦਲਦਲ 'ਚ ਫਸਾ ਕੇ ਆਪ ਆਪਣੇ ਮਹਿਲ ਸਜਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਇਦਾਂ ਦੀ ਜਿਹੜੀਆਂ ਚੀਜ਼ਾਂ ਨੇ ਉਹ ਬਿਲਕੁਲ ਸਮਾਜ 'ਚ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਂਦੀਆਂ ਤੇ ਸਾਡੇ ਵੱਲੋਂ ਵੀ, ਪੁਲਿਸ ਵੱਲੋਂ ਵੀ ਇਦਾਂ ਦੀ ਜਿਹੜੀ ਕਾਰਵਾਈ ਹੈ ਉਹ ਸਖਤ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ।
ਸਰ, ਇਹ ਪੂਰਾ ਢਾਇਆ ਜਾਏਗਾ ਘਰ ਜਾਂ ਸੰਕੇਤਕ ਜਿਸ ਤਰ੍ਹਾਂ?
ਬਿਲਕੁਲ ਜੀ, ਇਹ ਜਿਹੜਾ ਸਰਕਾਰੀ ਜ਼ਮੀਨ ਤੇ ਕਬਜ਼ਾ ਹੈਗਾ, ਪੂਰਾ ਜਿਹੜਾ ਕਬਜ਼ਾ ਹੈਗਾ ਸਰਕਾਰ ਨੂੰ ਵਾਪਸ ਲੈ ਕੇ ਦਿੱਤਾ ਜਾਏਗਾ।
ਸਰ, ਇੱਕ ਥੋੜਾ ਕਨਫਰਮ ਕਰ, ਇਹ ਸ਼ਿੰਦਾ, ਇਹ ਉਹ ਤਾਂ ਨਹੀਂ ਜਿਹੜਾ ਨਟੋਰੀਅਸ ਸ਼ਿੰਦਾ ਵੀ ਕਹਿੰਦੇ ਸੀ ਇਹਨੂੰ, ਸ਼ਿੰਦਾ ਜਾਂ ਬਿੱਲਾ ਜਾਂ ਬਿੱਲਾ?
ਇਹ ਬਿੱਲਾ ਹੈ ਜੀ, ਇਹਦਾ ਨਾਮ ਗੁਰਪ੍ਰੀਤ ਏਲੀਅਸ ਬਿੱਲਾ।
ਬਿੱਲਾ, ਠੀਕ ਹੈ, ਠੀਕ ਹੈ। ਲਿਆਓ।